ਆਜ਼ਾਦੀ ਘੁਲਾਟੀਆਂ ਨੂੰ ਸਮਰਪਿਤ ਨਿਸ਼ਕਾਮ ਸੇਵਾ ਸੰਸਥਾ ਵੱਲੋਂ 15 ਅਗਸਤ ਦੇ ਮੌਕੇ ਤੇ ਕਿਸ਼ੋਰ ਰੈਣਾ ਦੀ ਪ੍ਰਧਾਨਗੀ ਹੇਠ ਸ਼੍ਰੀ ਰਾਧਾ ਕ੍ਰਿਸ਼ਨ ਮੈਡੀਸਿਟੀ ਬਟਾਲਾ ਰੋਡ ਦੇ ਸਹਿਯੋਗ ਨਾਲ 23ਵਾਂ ਖੂਨਦਾਨ ਕੈਂਪ ਲਗਾਇਆ ਗਿਆ। ਇਸ ਕੈਂਪ ਵਿੱਚ 35 ਖੂਨਦਾਨੀਆਂ ਨੇ ਆਪਣਾ ਖੂਨਦਾਨ ਕੀਤਾ। ਇਸ ਕੈਂਪ ਵਿੱਚ ਸਮਾਜ ਸੇਵਾ ਦੇ ਪ੍ਰੈਜ਼ੀਡੈਂਟ ਅਵਾਰਡੀ ਸਵਰਾਜ ਗਰੋਵਰ ਵਿਸ਼ੇਸ਼ ਤੌਰ ਤੇ ਪਹੁੰਚੇ। ਹਸਪਤਾਲ ਦੇ ਐਮਡੀ ਰਮਨ ਸ਼ਰਮਾ ਤੇ ਨਿਸ਼ਕਾਮ ਸੇਵਾ ਤੋਂ ਵਿਕਰਮ ਡੰਡੋਰਾ, ਰਵਿੰਦਰ ਅਰੋੜਾ, ਪ੍ਰੋਫੈਸਰ ਵਿਜੇ ਭਨੋਟ, ਪ੍ਰਮੋਦ ਮਹਾਜਨ, ਚਰਨਜੀਤ ਸਿੰਘ ਸਮੇਤ ਵੱਡੀ ਗਿਣਤੀ ਵਿੱਚ ਲੋਕ ਹਾਜ਼ਰ ਸਨ।
23ਵਾਂ ਕੈਂਪ ਹੈ ਜੀ ਅੱਜ, ਇਹ ਸ਼ਹੀਦਾਂ ਨੂੰ ਸਮਰਪਿਤ ਹੈ ਔਰ ਮੈਂ ਬਹੁਤ ਖੁਸ਼ੀ ਹੈ ਕਿ ਅੱਜ ਸਾਨੂੰ ਆਸ਼ੀਰਵਾਦ ਵੀ ਮਿਲ ਰਿਹਾ ਹੈ। ਸਵਰਾਜ ਗਰੋਵਰ ਜੀ ਸਾਡੇ ਕੈਂਪ ਤੇ ਪਹੁੰਚੇ ਹੈ। ਮੈਂ ਆਪਣੀ ਟੀਮ ਦਾ ਧੰਨਵਾਦੀ ਹਾਂ, ਜਿੰਨੇ ਵੀ ਮੇਰੇ ਮੈਂਬਰ ਹੈ ਨਿਸ਼ਕਾਮ ਸੇਵਾ। 23ਵਾਂ ਕੈਂਪ ਹੈ, ਸ਼੍ਰੀ ਰਾਧਾ ਕ੍ਰਿਸ਼ਨਾ ਮੈਡੀਸਿਟੀ ਤੇ ਕੈਂਪ ਲੱਗਿਆ ਹੈ। ਮਕਸਦ ਇਹ ਕੀ ਹੈ, ਜਿਹੜੇ ਸ਼ਹੀਦ ਹੈ, ਅਸੀਂ ਥੋੜ੍ਹਾ ਜਿਹਾ ਅੱਜ ਉਪਰਾਲਾ ਕਰਾ ਰਹੇ। ਹਰ ਸਾਲ ਵੈਸੇ ਕਰਦੇ ਹਾਂ, ਹਰ ਮਹੀਨੇ ਆਪਾਂ ਬਲੱਡ ਡੋਨੇਸ਼ਨ ਲਗਾਉਂਦੇ ਹਾਂ, ਲੇਕਿਨ ਇਸ ਕੈਂਪ ਦਾ ਮਕਸਦ ਹੀ ਹੈ ਜਿਹੜੇ ਸਾਡੇ ਸੁਤੰਤਰਤਾ ਸੈਨਾਨੀ ਹੈ, ਉਹਨਾਂ ਨੂੰ ਇਹ ਸਮਰਪਿਤ ਹੈ। आगे भी ऐसे ਉਪਰਾਲੇ करते रहोगे ਔਰ ਮੈਂ ਬਾਕੀਆਂ ਨੂੰ ਵੀ ਅਪੀਲ ਕਰਦਾ ਕਿ ਜੇ ਆਪਣੇ ਦੇਸ਼ ਵਾਸਤੇ ਸੱਚੀ ਸੇਵਾ ਕਰਨੀ ਹੈ, ਮਾਨਵਤਾ ਦੀ ਸੇਵਾ ਕਰੋ, ਲੋਕਾਂ ਦੀ ਜਾਨਾਂ ਬਚਾਓ, ਜਿਹੜੀ ਰੋਜ਼ ਖੂਨ ਦੀ ਕਮੀ ਕਰਕੇ ਚਿਕਿਤਸਾ ਕੇਂਦਰਾਂ 'ਚ ਖੂਨ ਦੀ ਕਮੀ ਕਰਕੇ ਚਲੀ ਜਾਂਦੀ। ਮੈਂ ਤੁਹਾਨੂੰ ਆਪਣੇ ਜਿਹੜੇ ਸਾਡੇ ਸ਼ਹਿਰ ਵਾਸੀ, ਮੈਂ ਯਕੀਨ ਦਿਵਾਉਂਗਾ, ਅਸੀਂ ਇਹ ਸੇਵਾ ਜਿਹੜੇ ਉਪਰਾਲਾ आगे भी करते ਰਹਾਂਗੇ।
आज यहाँ पर निष्काम सेवा ऑर्गेनाइजेशन, जिसके कि हेड जो हैं वो किशोर रैना जी हैं, इनको मैं तहे दिल से बधाई देना चाहूँगी कि ये हर साल आज़ादी के दिन खून दान कैंप लगाते हैं और मैं सोचती कि खून दान से बड़ा कोई और दान है ही नहीं है, और वो भी आज के दिन, आज जबकि देशभक्तों के प्रति जो है वो हमारा बहुत बड़ा कर्ज़ है, क्योंकि उन्होंने अपना बलिदान देकर आज हम जो है वो इस आज़ाद रह रहे हैं और सांस ले रहे हैं। और मैं सोचती हूँ कि जो ये आज काम करते हैं, उन शहीदों के प्रति जो है वो एक सच्ची श्रद्धांजलि है।
ਆਜ਼ਾਦੀ ਦਾ ਦਿਹਾੜਾ ਹਰ ਕੋਈ ਆਪਣੇ ਤਰੀਕੇ ਨਾਲ ਮਨਾ ਰਿਹਾ ਹੈ ਤੇ ਨਿਸ਼ਕਾਮ ਸੇਵਾ ਆਰਗਨਾਈਜੇਸ਼ਨ ਵੱਲੋਂ ਇੱਕ ਵੱਖਰਾ ਉਪਰਾਲਾ ਕਰਦੇ ਹੋਏ ਆਜ਼ਾਦੀ ਦਿਹਾੜੇ ਤੇ ਖੂਨਦਾਨ ਕੈਂਪ ਲਗਾਇਆ ਗਿਆ, ਜੋ ਕਿ ਸੁਤੰਤਰਤਾ ਸੈਨਾਨੀਆਂ ਨੂੰ ਸਮਰਪਿਤ ਕੀਤਾ ਗਿਆ ਹੈ। ਇਹ ਸੰਸਥਾ ਪਹਿਲਾਂ ਵੀ ਇਸ ਤਰ੍ਹਾਂ ਦੇ ਉਪਰਾਲੇ ਕਰਦੀ ਰਹਿੰਦੀ ਹੈ ਤੇ ਅੱਗੇ ਤੋਂ ਵੀ ਉਹਨਾਂ ਦਾ ਆਖਣਾ ਹੈ ਕਿ ਇਹ ਸੇਵਾ ਜਾਰੀ ਰਹੇਗੀ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, ਫਾਸਟਵੇ ਨਿਊਜ਼।